ਤੁਸੀਂ ਸਾਰੇ ਸ਼ੁਭ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਹੋ, ਇਸ ਚੀਜ਼ ਦੇ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ ਹੈ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸ਼ੁਭ ਦੀ ਇੱਕ ਵਾਇਰਲ ਵੀਡੀਓ, ਜਿਸ ਦੇ ਵਿੱਚ ਸਾਡਾ ਨਿੱਕਾ ਸ਼ੁਭ ਆਪਣੇ ਆਪ ਪਾਪਾ ਜੀ ਦੇ ਫੋਨ ਤੇ ਗੇਮ ਲਗਾ ਕੇ ਗੇਮ ਖੇਲਣੀ ਸ਼ੁਰੂ ਕਰ ਦਿੰਦਾ ਹੈ ਅਤੇ ਉਸ ਨੂੰ ਦੇਖ ਦੇਖ ਕੇ ਖੁਸ਼ ਹੋ ਰਿਹਾ ਹੈ। ਨਿੱਕਾ ਸਿੱਧੂ ਇੰਨੀ ਸੋਹਣੀ ਸਮਾਈਲ ਕਰ ਰਿਹਾ ਹੈ ਕਿ ਲੋਕਾਂ ਦਾ ਦਿਲ ਖੁਸ਼ ਹੋ ਗਿਆ ਹੈ ਨਿੱਕੇ ਸਿੱਧੂ ਨੂੰ ਹੱਸਦਿਆਂ ਦੇਖ ਕੇ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕਾ ਸਿੱਧੂ ਪ੍ਰੋਪਰਲੀ ਚੱਲਣਾ ਸ਼ੁਰੂ ਕਰ ਦਿੱਤਾ ਹੈ ਅਤੇ ਉਹ ਫੋਨ ਵੀ ਆਪਣੇ ਆਪ ਹੀ ਚਲਾਉਣ ਲੱਗ ਗਿਆ ਹੈ। ਪਹਿਲਾਂ ਉਸ ਨੂੰ ਫੋਨ ਤੇ ਕੁਛ ਨਾ ਕੁਛ ਲਾ ਕੇ ਦੇਣਾ ਪੈਂਦਾ ਸੀ, ਪਰ ਨਿੱਕਾ ਸਿੱਧੂ ਹੁਣ ਫੋਨ ਦਾ ਲੌਕ ਖੋਲ੍ਹ ਕੇ ਆਪਣੇ ਆਪ ਹੀ ਉਸ 'ਤੇ ਕੋਈ ਨਾ ਕੋਈ ਐਕਟੀਵਿਟੀ ਕਰਦਾ ਰਹਿੰਦਾ ਹੈ। ਅਗਰ ਤੁਹਾਨੂੰ ਇਹ ਨਿੱਕੇ ਸ਼ੁਭ ਦੀ ਵੀਡੀਓ ਚੰਗੀ ਲੱਗੀ ਤਾਂ ਕਮੈਂਟਾਂ ਦੇ ਵਿੱਚ ਨਿੱਕੇ ਸ਼ੁਭ ਦੇ ਲਈ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਕਈ ਲੋਕ ਨਿੱਕੇ ਸ਼ੁਭ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹਨ ਕਿ ਉਸ ਨੂੰ ਮਿਲਣ ਵਾਸਤੇ ਉਸਦੇ ਘਰ ਤੱਕ ਚਲੇ ਜਾਂਦੇ ਹਨ। ਬਹੁਤ ਸਾਰੇ ਲੋਕਾਂ ਦਾ ਡ੍ਰੀਮ ਹੈ ਨਿੱਕੇ ਸ਼ੁਭ ਨੂੰ ਮਿਲਣ ਦਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਤੁਹਾਡੀ ਇਹ ਇੱਛਾ ਜ਼ਰੂਰ ਪੂਰੀ ਕਰਨ। ਧੰਨਵਾਦ।